ਰਾਜੇ, video ਬਣਾ, police ਵਾਲੇ ਆਉਂਦੇ, ਆਪਾਂ ਇਹਨਾਂ ਦੀ video ਬਣਾਉਣੀ ਆ। ਜਾ ਰੁਕੋ ਸਰ, ਰੁਕੋ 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 ਰੁਕੋ, ਗੱਲ ਸੁਣ ਕੇ ਜਾਓ ਮੜੀ ਸਾਡੀ।
ਉਹ ਕੀ ਗੱਲ ਹੋ ਗਈ ਕਾਕਾ? ਕਿਉਂ ਰੋਕੀ ਜਾਂਦੇ ਹੋ?
ਸਰ, ਤੁਸੀਂ Motercycle ਤੇ ਆ ਰਹੇ ਹੋ, ਤੁਹਾਡੇ ਹੈਲਮਟ ਕਿੱਥੇ ਆ?
ਉਹ ਹੈਲਮਟ ਦੀ ਲੋੜ ਹੀ ਨਹੀਂ ਪੈਂਦੀ।
ਕਿਉਂ? ਸਾਨੂੰ ਜਦੋਂ ਆਮ ਬੰਦੇ ਨੂੰ ਲੋੜ ਪੈਂਦੀ ਆ, ਕਾਨੂੰਨ ਸਾਰਿਆਂ ਲਈ ਇੱਕ ਨਹੀਂ।
ਨਹੀਂ ਪੈਂਦੀ।
ਤੁਹਾਡੇ Motercycle ਤੇ ਨੰਬਰ ਪਲੇਟ ਹੈ ਨਹੀਂ।
ਅੱਛਾ, ਫੇਰ ਹੁਣ?
ਫੇਰ ਕੀ? ਤੁਸੀਂ ਦੱਸੋ ਇਹ ਕਿਉਂ ਨਹੀਂ ਲਾਈ ਨੰਬਰ ਪਲੇਟ? Motercycle ਕਿਹਦਾ ਇਹ?
ਸਰਕਾਰੀ ਹੈ ਜੀ ਇਹ।
ਸਰਕਾਰੀ Motercycle ਤੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਜੀ?
ਲੋੜ ਹੀ ਨਹੀਂ ਪੈਂਦੀ ਸਰਕਾਰੀ ਨੰਬਰ ਪਲੇਟਾਂ ਨੂੰ।
ਕਾਨੂੰਨ ਸਾਰਿਆਂ ਲਈ ਬਰਾਬਰ ਹੁੰਦਾ। ਤੁਹਾਡੇ ਵਰਗੇ ਮੁਲਾਜ਼ਮਾਂ ਕਰਕੇ ਜਿਹੜੇ ਆਪਣੀ ਡਿਊਟੀ ਸਹੀ ਤਰ੍ਹਾਂ ਨਹੀਂ ਕਰਦੇ, ਸਾਰੀ police ਬਦਨਾਮ ਹੁੰਦੀ ਆ।
ਅੱਛਾ, ਉਹ video ਬੰਦ ਕਰ ਕਾਕਾ, video ਬੰਦ
ਨਹੀਂ
ਬਾਹਰ ਕਰ
ਕਰ।
ਸਰ, video ਨਹੀਂ ਸਰ
ਦਿਹਾੜੀ ਲਾ ਦੂਗੀ।
ਪਿੱਛੇ ਹਟ,
ਨਹੀਂ ਨਹੀਂ,
ਬੰਦ, video
ਪਿੱਛੇ
ਪਿੱਛੇ ਹੋ ਜਾਓ, ਪਿੱਛੇ ਹੋ
ਸਰ ਮੇਰੀ ਗੱਲ ਸੁਣੋ
ਪਿੱਛੇ ਹਟ, video ਬੰਦ ਕਰ ਕਾਕਾ,
ਜਾਓ ਸਰ, ਐ ਨਾ ਕਰੋ, ਧੱਕੇਸ਼ਾਹੀ ਨਾ ਕਰੋ।
ਜੀ, video ਨਹੀਂ video ਨਹੀਂ ਸਰ ਬੰਦ ਹੋਊਗੀ।
video ਬੰਦ ਕਰ ਦੇ। ਕਿਉਂ ਨਹੀਂ ਹੁੰਦੀ?
video ਬਣਾਉਣਾ ਸਾਡਾ ਕਾਨੂੰਨੀ ਅਧਿਕਾਰ ਆ।
ਤੁਹਾਨੂੰ ਵੀ ਕੀ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ?
ਅਸੀਂ ਵੀ ਕੋਈ ਵੀ ਬੰਦਾ video ਬਣਾ ਸਕਦਾ ਕਿਸੇ ਮੁਲਾਜ਼ਮ ਦੀ।
ਐਵੇਂ ਐ ਕਿਵੇਂ ਬਣਾ ਸਕਦਾ ਮੁਲਾਜ਼ਮ ਦੀ video?
ਜੇ ਜੇ ਮੁਲਾਜ਼ਮ ਗਲਤੀ ਕਰਦਾ, ਅਸੀਂ video ਉਹਦੀ ਬਣਾ ਸਕਦੇ ਆ।
ਅੱਛਾ, ਫੇਰ video ਬੰਦ ਕਰ ਕਾਕਾ, video video ਬੰਦ ਕਰ।
ਅਸੀਂ video ਨਹੀਂ ਸਰ, ਸਾਡੀ ਤੁਸੀਂ ਗੱਲ ਦਾ ਜਵਾਬ ਦਿਓ, ਤੁਹਾਡੇ Motercycle ਦੀ ਨੰਬਰ ਪਲੇਟ ਕਿਉਂ ਹੈ ਨਹੀਂਗੀ?
ਅਸੀਂ ਮੁਲਾਜ਼ਮ ਆ।
ਉਹ ਮੁਲਾਜ਼ਮਾਂ ਨੂੰ ਨਹੀਂ ਲੋੜ ਪੈਂਦੀ,
ਮੁਲਾਜ਼ਮਾਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੁੰਦਾ। ਜਦੋਂ ਅਸੀਂ ਜਾਂਦੇ ਆ, ਤੁਸੀਂ ਸਾਡੇ ਚਲਾਨ ਨਹੀਂ ਕੱਟਦੇ?
ਅਸੀਂ ਉੱਥੇ ਡਿਊਟੀਆਂ ਤੇ ਹੁੰਦੇ ਆ, ਸਾਡਾ ਫਰਜ਼ ਬਣਦਾ।
ਉਹ ਡਿਊਟੀ ਔਨ ਡਿਊਟੀ ਹੁੰਦੇ ਆ ਅਸੀਂ।
ਤੁਹਾਡਾ ਫਰਜ਼ ਬਣਦਾ, ਪਰ ਅਧਿਕਾਰ ਸਾਡਾ ਵੀ ਆ ਤੁਹਾਨੂੰ ਸਵਾਲ ਕਰਨ ਦਾ ਵੀ ਤੁਹਾਡੀ ਨੰਬਰ ਪਲੇਟ
ਨੰਬਰ ਪਲੇਟ ਕਿੱਥੇ
ਚੱਲ ਯਾਰ, ਤੂੰ
ਕਿੱਥੇ ਆ।
ਆਈ ਤੁਹਾਡੀ?
ਆਪਣਾ ਜਾਣਾ।
ਕਾਗਜ਼ ਦਿਖਾਓ, ਕਾਗਜ਼ ਦੇ ਨਾ।
ਉਹ ਕਾਗਜ਼ ਹੈ ਨਹੀਂ, ਹੈ ਨਹੀਂ ਯਾਰ, ਥਾਣੇ ਵਾਲਾ ਨੰਬਰ ਆ, ਨਹੀਂ ਲੋੜ ਹੁੰਦੀ।
ਕਾਗਜ਼ ਦਿਖਾਓ, Motercycle ਦੀ ਆਰਸੀ ਦਿਖਾਓ। ਥਾਣੇ ਵਾਲਾ ਨੰਬਰ ਵੀ ਕਿਸੇ ਦੇ ਨਾਂ ਦਾ ਹੋਊਗਾ, ਆਰਸੀ ਦਿਖਾਓ Motercycle ਦੀ।
ਉਹ ਪਤਾ ਨਹੀਂ ਯਾਰ ਕਿਹਦੇ ਨਾਮ ਦਾ, ਬਥੇਰੇ ਖੜੇ ਹੁੰਦੇ ਉੱਥੇ।
ਤੁਸੀਂ ਆਪਦੀ ਨੰਬਰ ਨੇਮ ਪਲੇਟ ਕਿੱਥੇ ਆ ਤੁਹਾਡੀ?
ਤੁਸੀਂ ਸਰ ਆਪਦਾ Motercycle ਨਹੀਂ ਲੈ ਕੇ
ਦੋਵਾਂ
ਉਹ ਯਾਰ
ਜਾਂਦੇ ਤੁਸੀਂ ਤਾਂ ਫਿਰ
ਦੀ ਨੇਮ ਪਲੇਟ ਹੈ ਨਹੀਂ।
ਅਸੀਂ ਜਲਦੀ ਜਾਣਾ ਸੀਗਾ, ਅਸੀਂ ਜਲਦੀ ਜਾਣਾ ਸੀ, ਸਾਨੂੰ ਦਫ਼ਤਰ ਜਲਦੀ ਬੁਲਾਇਆ ਸੀ।
ਚੋਰੀ ਵਾਲਾ Motercycle ਲਈ ਫਿਰਦੇ ਆ। ਫਿਰ ਜਲਦੀ ਜਾਣਾ ਤੇ ਫਿਰ ਇਹਦੇ 'ਚ ਨੰਬਰ ਪਲੇਟ ਦਾ ਕੀ ਰੌਲਾ ਜੀ?
ਉਹ ਚੱਲ ਆ ਯਾਰ, ਤੋਰ ਯਾਰ, ਤੋਰ Motercycle.
ਕਾਗਜ਼ ਹੋ ਜਾਓ ਜੀ।
ਚਾਬੀ ਨਹੀਂ ਸਰ ਮੈਂ ਤੁਹਾਨੂੰ ਉਹਨਾਂ ਚਿਰ ਦੇਊਂਗਾ।
ਉਹ video ਬੰਦ ਕਰ, video ਬੰਦ ਕਰ ਕਾਕਾ।
ਨਹੀਂ ਜੀ, ਨਹੀਂ।
video ਨਹੀਂ ਸਰ ਬੰਦ ਹੋਊਗੀ। ਪਹਿਲਾਂ ਤੁਸੀਂ ਐਂ ਦੱਸੋ ਵੀ ਨੰਬਰ ਪਲੇਟ ਕਿੱਥੇ ਆ Motercycle ਦੀ।
ਐ ਕਿਵੇਂ ਨਹੀਂ ਹੁੰਦੀ ਯਾਰ? ਚੱਲ ਕਾਕਾ ਯਾਰ, ਲਾ ਦੇ Motercycle, Motercycle ਲਾ ਦੇ, ਆ ਜਾ।
ਨਹੀਂ ਨਹੀਂ ਸਰ, ਚਾਬੀ ਨਹੀਂ ਦੇਊਂਗਾ ਮੈਂ। ਪਹਿਲਾਂ ਮੇਰੀ ਤੁਸੀਂ ਗੱਲ, ਮੇਰੀ ਗੱਲ ਦਾ ਜਵਾਬ ਦੇ ਕੇ ਜਾਓ।
ਉਹ ਤੂੰ ਰੱਖ ਲੈ, ਕੋਈ ਨਾ। ਉਹ ਯਾਰ ਪਿੱਛੇ ਪਿੱਛੇ ਹਟ ਕੇ ਗੱਲ ਕਰ, ਪਿੱਛੇ ਹਟ ਕੇ ਗੱਲ ਕਰ, ਪਿੱਛੇ ਹਟ ਕੇ ਗੱਲ ਕਰ।
ਮੇਰੀ ਗੱਲ ਦਾ ਤੁਸੀਂ ਮੇਰੀ
ਤੂੰ ਕਾਨੂੰਨ ਨਾਲ ਕਿਵੇਂ ਗੱਲ ਕਰ ਸਕਦਾ ਤੂੰ?
ਤੂੰ ਮੁਲਾਜ਼ਮ ਨੂੰ ਹੱਥ ਕਿਵੇਂ ਲਾ ਸਕਦਾ?
ਅਸੀਂ ਸਰ ਤੁਹਾਡੇ ਨਾਲ ਕੋਈ ਅਸੀਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰ ਰਹੇ, ਅਸੀਂ ਤੁਹਾਡੇ ਤੋਂ ਸਿਰਫ ਸਵਾਲ ਪੁੱਛ ਰਹੇ ਹਾਂ।
ਪਿੱਛੇ ਪਿੱਛੇ ਹਟ ਜਾ। ਤੁਸੀਂ ਹੋਰ ਕੀ ਕਹਿ ਰਹੇ ਹੋ?
ਅਸੀਂ ਤੁਹਾਡੇ ਤੋਂ ਸਵਾਲ ਪੁੱਛ ਰਹੇ ਹਾਂ।
ਮੈਂ ਤੈਨੂੰ ਕਹੀ ਜਾਂਦਾ, ਉਹ ਥਾਣੇ ਚੋਂ ਲਿਆਂਦਾ Motercycle ਅਸੀਂ।
ਤੁਸੀਂ ਕਾਨੂੰਨਾਂ ਦੀ ਉਲੰਘਣਾ ਕਰ ਰਹੇ ਆ, ਤੁਹਾਡੇ ਕਰਕੇ ਸਾਰੀ police ਬਦਨਾਮ ਹੁੰਦੀ ਆ।
ਓਏ ਕਿਹ ਕਾਦੀ ਰੰਗ, ਸਾਨੂੰ ਜਲਦੀ ਆਉਣਾ ਪੈ ਗਿਆ, ਫੇਰ ਕਿੱਡੀ ਗੱਲ ਆ। ਚੱਲ ਯਾਰ ਕਾਕਾ,
ਨਹੀਂ ਸਰ, ਇਹ ਗੱਲ ਨਹੀਂ ਹੁੰਦੀ।
ਨਹੀਂ, video ਨਹੀਂ ਬੰਦ
ਉਹ video ਬੰਦ ਕਰ ਕਾਕਾ, video ਬੰਦ ਕਰ, video ਬੰਦ ਕਰ।
video ਨਹੀਂ ਸਰ ਬੰਦ ਹੋਊਗੀ। ਪਹਿਲਾਂ ਤੁਸੀਂ ਪਿੱਛੇ ਹਟ ਜਾ ਕਾਕਾ ਤੂੰ।
ਪਿੱਛੇ ਹਟ, ਪਿੱਛੇ ਹਟ ਕੇ ਗੱਲ ਕਰ।
ਅਸੀਂ ਸਰ ਦੇਖੋ, ਅਸੀਂ ਤੁਸੀਂ ਸਾਨੂੰ ਧੱਕੇ ਨਾ ਮਾਰੋ।
ਚੱਲ ਪਿੱਛੇ ਹਟ ਕੇ ਚੱਲ।
ਪਹਿਲੀ ਗੱਲ ਆ, video ਬਣਾ ਇਹਨਾਂ ਦੀ।
ਉਹ ਯਾਰ ਪਿੱਛੇ ਹਟ ਕੇ ਗੱਲ, ਪਿੱਛੇ ਹਟ ਕੇ ਗੱਲ ਕਰ। ਉਹ ਕਾਕਾ video ਬੰਦ ਕਰ ਦੇ,
ਲੋਕੋ ਦੇਖੋ, ਪੰਜਾਬ police ਆ ਜਿਹੜੀ ਧੱਕੇ ਮਾਰ ਰਹੀ ਆ, ਲਾਈਵ ਚੱਲ ਰਹੀ ਆ video.
ਲਾਈਵ ਬੰਦ ਕਰ ਕਾਕਾ, ਬੰਦ ਕਰ।
ਤੁਹਾਨੂੰ ਸਾਰੀ punjab ਦੀ
ਚੱਲ ਚੱਲ ਯਾਰ,
ਆਇਓ ਆਇਓ,
ਜਨਤਾ ਦੇਖ ਰਹੀ ਹੈ। ਸਰ ਪਹਿਲਾਂ ਗੱਲ ਸੁਣੋ ਮੇਰੀ, ਸਾਨੂੰ ਜਵਾਬ ਦੇ ਕੇ ਜਾਓ ਇਹ ਗੱਲ ਦਾ।
ਪਿੱਛੇ ਹੋਇਓ ਪਿੱਛੇ।
ਸਰ ਧੱਕੇ ਨਾ ਮਾਰੋ ਜੀ।
ਕਾਹਦਾ ਜਵਾਬ ਚਾਹੀਦਾ?
ਕਾਹਦਾ ਜਵਾਬ ਚਾਹੀਦਾ ਤੁਹਾਨੂੰ?
ਕਾਹਦਾ ਜਵਾਬ ਚਾਹੀਦਾ? ਨੇੜੇ ਜਾ ਕੇ
ਕਾਹਦਾ ਜਵਾਬ ਚਾਹੀਦਾ ਦੱਸ,
ਕਾਹਦਾ ਜਵਾਬ ਚਾਹੀਦਾ?
ਸਾਨੂੰ ਦੱਸੋ ਤੁਹਾਡੇ Motercycle ਦੀ ਨੰਬਰ ਪਲੇਟ ਕਿੱਥੇ ਆ?
ਕਾਹਦਾ ਜਵਾਬ ਚਾਹੀਦਾ ਤੈਨੂੰ? ਓ ਯਾਰ ਅਸੀਂ ਥਾਣੇ ਚੋਂ ਲਿਆਂਦਾ, ਤੈਨੂੰ ਕਿੰਨੇ ਵਾਰੀ ਕਹੀ ਜਾਂਦਾ ਯਾਰ?
ਤੁਸੀਂ ਹੈਲਮਟ ਕਿਉਂ ਨਹੀਂ ਪਾਏ? ਹੈਲਮਟ ਕਿਉਂ ਨਹੀਂ ਪਾਏ ਤੁਸੀਂ ਇਹ ਦੱਸੋ
ਅਸੀਂ ਜਲਦੀ ਜਾਣਾ, ਹੈਲਮਟ ਨਾਲ ਕਿੱਡੀ ਗੱਲ, ਥਾਣੇ ਜਾ ਕੇ ਪੱਗ ਬੰਨਣੀ ਅਸੀਂ।
ਸਰ। ਜਦੋਂ ਅਸੀਂ ਸਾਰੇ ਹੈਲਮਟ ਪਾ ਕੇ ਜਾਂਦੇ ਆ, ਤੁਸੀਂ ਸਾਡੇ ਚਲਾਨ ਕੱਟਦੇ ਆ, ਤੁਸੀਂ ਆਪ ਕਿਉਂ ਨਹੀਂ ਪਾ ਰਹੇ?
ਓ ਯਾਰ ਤੂੰ ਚਾਹ ਯਾਰ, ਵਿਹਲੇ ਹੈਗੇ ਆ ਤੁਸੀਂ, ਸਾਨੂੰ ਕੰਮ ਹੁੰਦੇ ਆ ਯਾਰ।
ਨਹੀਂ ਬੰਦ ਕਰਦੇ ਨਾ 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 ਓਏ।
ਸਰ video ਨਹੀਂ ਬੰਦ ਹੋਊਗੀ, video ਨਹੀਂ ਬੰਦ ਹੋਊਗੀ। ਪਹਿਲਾਂ ਤੁਸੀਂ ਸਰ
ਕਿਉਂ ਨਹੀਂ ਹੁੰਦੀ? ਪਿੱਛੇ ਹਟ,
ਕਿਉਂ ਨਹੀਂ ਹੁੰਦੀ?
video ਬਣਾਉਣਾ ਸਾਡਾ ਅਧਿਕਾਰ ਆ, ਅਸੀਂ ਪਿੱਛੇ ਹਟ ਕੇ ਹੀ ਗੱਲ ਤੁਹਾਡੇ ਨਾਲ ਨਰਮਾਈ ਨਾਲ ਗੱਲ ਕਰ ਰਹੇ ਆ, ਤੁਸੀਂ ਸਾਨੂੰ ਧੱਕੇ ਨਾ ਮਾਰੋ।
ਪਿੱਛੇ ਹਟ ਕੇ ਗੱਲ ਕਰ ਕਾਕਾ, ਪਿੱਛੇ ਹਟ ਕੇ, ਪਿੱਛੇ ਹਟ ਕੇ ਗੱਲ ਕਰ। ਹਾਂ, ਕਿਉਂ?
ਪਹਿਲਾਂ ਤੁਸੀਂ ਐਂ ਦੱਸੋ, ਤੁਹਾਡੇ ਮੋਟਰਸਾਈਕਲ ਦੀ ਨੰਬਰ ਪਲੇਟ ਹੈ ਨਹੀਂ? ਕਾਨੂੰਨ ਸਾਰਿਆਂ ਲਈ ਬਰਾਬਰ ਹੈ ਨਹੀਂ?
ਓ ਯਾਰ ਥਾਣਿਆਂ 'ਚ ਹੁੰਦੇ ਆ ਮੋਟਰਸਾਈਕਲ ਖੜੇ ਹੁੰਦੇ ਆ, ਉੱਥੋਂ ਲਿਆਂਦਾ ਜਾ ਕੇ ਯਾਰ।
ਕਾਨੂੰਨ ਸਾਰਿਆਂ ਲਈ ਬਰਾਬਰ ਹੈ ਨਹੀਂ?
ਉਹ ਕੋਈ ਗੱਲ ਨਹੀਂ ਹੋਣਗੇ, ਤੈਨੂੰ ਪਤਾ ਨਹੀਂ ਮੁਲਾਜ਼ਮ ਮੁਲਾਜ਼ਮਾਂ ਨਾਲ ਗੱਲ ਕਿਵੇਂ ਕਰੀਦੀ ਆ।
ਤੁਸੀਂ ਸਾਨੂੰ ਇਹ ਗੱਲ ਦਾ ਜਵਾਬ ਦਿਓ। ਸਰ, ਮੁਲਾਜ਼ਮਾਂ ਨਾਲ ਅਸੀਂ ਬਹੁਤ ਨਰਮਾਈ ਨਾਲ ਗੱਲ ਕਰ ਰਹੇ ਹਾਂ, ਪਰ ਤੁਸੀਂ ਸਾਨੂੰ ਧੱਕੇ ਮਾਰ ਰਹੇ ਆ।
ਹਾਂ ਫਿਰ ਪਿੱਛੇ ਹਟ।
ਅਸੀਂ ਇਸੇ ਕਰਕੇ video ਬਣਾ
ਉਹ ਕਾਕਾ ਬੰਦ ਕਰ ਵੀਡੀਓ।
ਲਾਈਵ ਆਈ ਜਾਂਦਾ ਵਿਚਾਰਿਓ ਲਾਈਵ ਨਾ ਨਾ ਨਾ
ਰਹੇ ਹਾਂ,
ਉਹ ਚੱਲ ਇਹਦਾ ਵਿਹਲੇ ਆ ਯਾਰ, ਆਇਆ ਚੱਲ।
ਅਸੀਂ ਇਸੇ ਕਰਕੇ video ਬਣਾ। ਸਾਨੂੰ ਇਹ ਦੱਸੋ ਵੀ ਤੁਸੀਂ ਇਸ ਤਰ੍ਹਾਂ ਨਹੀਂ ਧੱਕੇ ਨਹੀਂ ਮਾਰ ਸਕਦੇ ਸਾਨੂੰ।
ਕਾਕਾ ਤੂੰ ਤੈਨੂੰ ਕਹੀ ਨਾ ਪਿੱਛੇ ਹਟ ਕੇ ਗੱਲ ਕਰ।
ਸਾਨੂੰ ਤੁਸੀਂ ਅਸੀਂ ਪਿੱਛੇ ਹਟ ਕੇ ਨਰਮਾਈ ਨਾਲ ਗੱਲ ਕਰ ਰਹੇ ਹਾਂ।
ਉਹ video ਬੰਦ ਕਰ ਕਾਕਾ, video ਬੰਦ ਕਰ।
ਜਿਹੜੀ ਲਾਈਵ ਹੋ ਜਾਂਦੇ ਆ ਗੇੜੇ ਨਾਲ।
ਸਰ, ਤੁਸੀਂ ਪੰਜਾਬ ਦੇ ਯੂਥ ਨੂੰ ਇਸੇ ਕਰਕੇ ਬਦਨਾਮ।
ਆ ਜਾਂਦੇ ਆ ਤੁਰ ਕੇ ਮੂੰਹ ਚੱਕ ਕੇ ਇੱਧਰ ਨੂੰ।
ਨਹੀਂ ਨਾ ਨਾ ਨਾ
ਸਰ, ਮੇਰੀ ਗੱਲ ਸੁਣੋ,
ਉਹ
ਤੁਸੀਂ ਦੱਸ
ਮੇਰੀ ਗੱਲ ਸੁਣ ਲਓ।
video ਬੰਦ।
ਦਿਓ ਮੋਟਰਸਾਈਕਲ ਕਿੱਥੋਂ ਹੈ?
ਉਹ ਯਾਰ ਮੋਟਰਸਾਈਕਲ ਬਥੇਰੇ ਖੜੇ ਹੁੰਦੇ ਆ ਥਾਣਿਆਂ 'ਚ, ਨੇਮ ਪਲੇਟ ਸਾਨੂੰ ਜ- ਜਲਦ
ਤੁਹਾਡੀ ਨੇਮ ਪਲੇਟ ਕਿੱਥੇ ਆ? ਕਾਰਡ ਕਿੱਥੇ ਆ ਤੁਹਾਡੇ?
police ਭੱਜ ਰਹੀ ਆ, ਗੱਲਾਂ ਦੇ ਜਵਾਬ ਦੇਣ ਤੋਂ ਭੱਜ ਰਹੀ ਆ।
ਬਸ। ਉਹ ਪਿੱਛੇ ਹਟ ਕਾਕਾ ਯਾਰ।
ਵੀਡੀਓ ਬੰਦ ਕਰ ਦੇ ਤੂੰ।
ਨਾ ਜੀ ਨਾ,
ਪੰਜਾਬ ਦੇ ਯੂਥ ਨੂੰ ਤੁਸੀਂ ਨਸ਼ੇੜੀ ਕਹਿ ਕੇ ਬਦਨਾਮ ਕੀਤਾ ਹੋਇਆ।
ਆਇਆ ਆਇਆ ਯਾਰ ਆਇਆ, ਵਿਹਲੇ ਇਹਦਾ ਤੁਰੇ ਫਿਰਦੇ ਆ ਸੜਕਾਂ ਤੇ, ਕੰਮ ਨਹੀਂ ਧੰਦਾ ਨਹੀਂ ਕੋਈ, ਆ ਜਾਂਦੇ ਆ।
ਤੁਸੀਂ ਜਵਾਬ ਦੇ ਕੇ ਜਾਓ ਸਾਨੂੰ। police ਦੇ ਮੁਲਾਜ਼ਮ ਭੱਜ ਰਹੇ ਆ, ਧੱਕੇ ਮਾਰ ਰਹੇ ਆ
ਉਹ ਕਾਕਾ, ਉਹ ਪਰਾਂ ਹਟ ਕਾਕਾ, ਵੀਡੀਓ ਬੰਦ
ਧੱਕਾ
ਸਾਨੂੰ।
ਕਰ ਕਾਕਾ,
ਦੇਖੋ, ਧੱਕੇ
ਢੰਗ ਨਾਲ ਮਾਰੋ, ਧੱਕਾ ਢੰਗ
ਵੀਡੀਓ ਬੰਦ ਕਰ।
ਮਾਰ ਰਹੇ ਆ police ਦੇ ਮੁਲਾਜ਼ਮ
ਨਾਲ।
ਉਹ ਪਰਾਂ ਹਟ ਕਾਕਾ, ਪਿੱਛੇ ਹਟ ਕੇ, ਪਿੱਛੇ ਹਟ ਕੇ ਗੱਲ ਕਰ, ਵੀਡੀਓ ਬੰਦ ਕਰ ਕਾਕਾ।
ਸਾਨੂੰ, ਧੱਕੇ ਮਾਰ ਰਹੇ ਆ। ਸਰ, ਤੁਸੀਂ ਧੱਕੇ ਨਹੀਂ ਮਾਰ ਸਕਦੇ ਸਾਨੂੰ।
ਐ ਨਹੀਂ ਕਰ ਸਕਦਾ ਜੀ ਤੂੰ ਜਵਾਬ।
ਉਹ ਚੱਲ ਯਾਰ।
ਆਇਓ ਆਪਾਂ ਚੱਲਦੇ ਆ।
police ਦੇ ਮੁਲਾਜ਼ਮ ਦੇਖੋ ਮੋਟਰਸਾਈਕਲ ਛੱਡ ਕੇ ਭੱਜ ਰਹੇ ਆ। police ਦੇ ਮੁਲਾਜ਼ਮ ਜਿਹੜੇ ਮੋਟਰਸਾਈਕਲ ਆਪਦਾ ਛੱਡ ਕੇ ਭੱਜ ਰਹੇ ਆ, ਕਿਉਂਕਿ ਇਹ ਗਲਤ ਆ। ਇਹਨਾਂ ਕੋਲੇ ਕੋਈ ਨੰਬਰ ਪਲੇਟ ਨਹੀਂ, ਕੋਈ ਇਹਨਾਂ ਕੋਲੇ ਆਪਦੀ ਨੇਮ ਪਲੇਟ ਨਹੀਂ ਲੱਗੀ ਹੋਈ। ਇਹੋ ਜਿਹੇ ਮੁਲਾਜ਼ਮ ਸਾਰੀ police ਨੂੰ ਬਦਨਾਮ ਕਰਦੇ। ਇਹਨਾਂ ਚਾਰ ਮੁਲਾਜ਼ਮਾਂ ਕਰਕੇ ਸਾਰੀ police ਬਦਨਾਮ ਹੁੰਦੀ ਆ। ਉਹ ਖੜਾ ਇਹਨਾਂ ਦਾ ਮੋਟਰਸਾਈਕਲ, ਕੋਈ ਇਹਨਾਂ ਕੋਲੇ ਨੰਬਰ ਪਲੇਟ ਨਹੀਂ। ਉਹ ਜਾਂਦੇ। ਰਾਜੇ, video ਬਣਾ, police ਵਾਲੇ ਆਉਂਦੇ, ਆਪਾਂ ਇਹਨਾਂ ਦੀ video ਬਣਾਉਣੀ ਆ। ਜਾ ਰੁਕੋ ਸਰ, ਰੁਕੋ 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 ਰੁਕੋ, ਗੱਲ ਸੁਣ ਕੇ ਜਾਓ ਮੜੀ ਸਾਡੀ।
ਉਹ ਕੀ ਗੱਲ ਹੋ ਗਈ ਕਾਕਾ, ਕਿਉਂ ਰੋਕੀ ਜਾਂਦੇ ਹੋ?
ਸਰ, ਤੁਸੀਂ ਮੋਟਰਸਾਈਕਲ ਤੇ ਆ ਰਹੇ ਹੋ, ਤੁਹਾਡੇ ਹੈਲਮਟ ਕਿੱਥੇ ਆ?
ਉਹ ਹੈਲਮਟ ਦੀ ਲੋੜ ਹੀ ਨਹੀਂ ਪੈਂਦੀ।
ਕਿਉਂ? ਸਾਨੂੰ ਜਦੋਂ ਆਮ ਬੰਦੇ ਨੂੰ ਲੋੜ ਪੈਂਦੀ ਆ, ਕਾਨੂੰਨ ਸਾਰਿਆਂ ਲਈ ਇੱਕ ਨਹੀਂ।
ਨਹੀਂ ਪੈਂਦੀ।
ਤੁਹਾਡੇ ਮੋਟਰਸਾਈਕਲ ਤੇ ਨੰਬਰ ਪਲੇਟ ਹੈ ਨਹੀਂ,
ਅੱਛਾ ਫੇਰ ਹੁਣ
ਫੇਰ ਕੀ? ਤੁਸੀਂ ਦੱਸੋ ਇਹ ਕਿਉਂ ਨਹੀਂ ਲਾਈ ਨੰਬਰ ਪਲੇਟ? ਮੋਟਰਸਾਈਕਲ ਕਿਹਦਾ ਇਹ?
ਸਰਕਾਰੀ ਹੈ ਜੀ ਇਹ।
ਸਰਕਾਰੀ ਮੋਟਰਸਾਈਕਲ ਤੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਜੀ?
ਲੋੜ ਹੀ ਨਹੀਂ ਪੈਂਦੀ ਸਰਕਾਰੀ ਨੰਬਰ ਪਲੇਟਾਂ ਨੂੰ।
ਕਾਨੂੰਨ ਸਾਰਿਆਂ ਲਈ ਬਰਾਬਰ ਹੁੰਦਾ। ਤੁਹਾਡੇ ਵਰਗੇ ਮੁਲਾਜ਼ਮਾਂ ਕਰਕੇ ਜਿਹੜੇ ਆਪਣੀ ਡਿਊਟੀ ਸਹੀ ਤਰ੍ਹਾਂ ਨਹੀਂ ਕਰਦੇ, ਸਾਰੀ police ਬਦਨਾਮ ਹੁੰਦੀ ਆ।
ਅੱਛਾ ਉਹ video ਬੰਦ ਕਰ ਕਾਕਾ, ਵੀਡੀਓ ਬੰਦ
ਨਹੀਂ
ਬਾਹਰ ਚੱਲ ਕੇ
ਕਰ,
ਸਰ, video ਨਹੀਂ ਸਰ ਬੰਦ,
ਦਿਹਾੜੀ ਲਾ ਦੂਜੀ।
ਪਿੱਛੇ ਹਟ,
video ਸਰ
ਨਹੀਂ ਨਹੀਂ, ਪਿੱਛੇ ਹੋ ਜਾਓ,
ਪਿੱਛੇ ਪਿੱਛੇ ਹਟ, video
ਮੇਰੀ ਗੱਲ
ਪਿੱਛੇ ਹੋ ਜਾਓ
ਬੰਦ ਕਰ ਕਾਕਾ,
ਸੁਣੋ ਜੀ, video ਨਹੀਂ,
ਜਨਾਬ, ਐ ਨਾ ਕਰੋ, ਧੱਕੇਸ਼ਾਹੀ ਨਾ ਕਰੋ।
ਵੀਡੀਓ ਬੰਦ ਕਰ ਦੇ।
video ਨਹੀਂ ਸਰ ਬੰਦ ਹੋਊਗੀ।
ਕਿਉਂ ਨਹੀਂ ਹੁੰਦੀ?
video ਬਣਾਉਣਾ ਸਾਡਾ ਕਾਨੂੰਨੀ ਅਧਿਕਾਰ ਆ।
ਤੁਹਾਨੂੰ ਵੀ ਕੀ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ?
ਅਸੀਂ ਵੀ ਕੋਈ ਵੀ ਬੰਦਾ video ਬਣਾ ਸਕਦਾ ਕਿਸੇ ਮੁਲਾਜ਼ਮ ਦੀ।
ਐਵੇਂ ਐ ਕਿਵੇਂ ਬਣਾ ਸਕਦਾ ਮੁਲਾਜ਼ਮ ਦੀ video?
ਜੇ ਜੇ ਮੁਲਾਜ਼ਮ ਗਲਤੀ ਕਰਦਾ, ਅਸੀਂ video ਉਹਦੀ ਬਣਾ ਸਕਦੇ ਆ।
ਅੱਛਾ ਫੇਰ video ਬੰਦ ਕਰ ਕਾਕਾ, video video ਬੰਦ ਕਰ।
ਅਸੀਂ video ਨਹੀਂ ਸਰ, ਸਾਡੀ ਤੁਸੀਂ ਗੱਲ ਦਾ ਜਵਾਬ ਦਿਓ, ਤੁਹਾਡੇ ਮੋਟਰਸਾਈਕਲ ਦੀ ਨੰਬਰ ਪਲੇਟ ਕਿਉਂ ਹੈ ਨਹੀਂਗੀ?
ਮੁਲਾਜ਼ਮ ਆ।
ਉਹ ਮੁਲਾਜ਼ਮਾਂ ਨੂੰ ਨਹੀਂ ਲੋੜ ਪੈਂਦੀ,
ਮੁਲਾਜ਼ਮਾਂ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਹੁੰਦਾ। ਜਦੋਂ ਅਸੀਂ ਜਾਂਦੇ ਆ, ਤੁਸੀਂ ਸਾਡੇ ਚਲਾਨ ਨਹੀਂ ਕੱਟਦੇ?
ਅਸੀਂ ਉੱਥੇ ਡਿਊਟੀਆਂ ਤੇ ਹੁੰਦੇ ਆ, ਸਾਡਾ ਫਰਜ਼ ਬਣਦਾ।
ਤੁਹਾਡਾ ਫਰਜ਼ ਬਣਦਾ, ਪਰ ਅਧਿਕਾਰ ਸਾਡਾ ਵੀ ਆ ਤੁਹਾਨੂੰ ਸਵਾਲ ਕਰਨ ਦਾ ਵੀ ਤੁਹਾਡੀ ਨੰਬਰ ਪਲੇਟ
ਨੰਬਰ ਪਲੇਟ ਕਿੱਥੇ
ਚੱਲ ਯਾਰ ਤੂੰ
ਕਿੱਥੇ ਆ।
ਆਈ ਤੁਹਾਡੀ?
ਆਪਣਾ ਜਾਣਾ।
ਕਾਗਜ਼ ਦਿਖਾਓ, ਕਾਗਜ਼ ਦੇ। ਨਾ ਨਾ,
ਉਹ ਕਾਗਜ਼ ਹੈ ਨਹੀਂ, ਹਾਈ ਲਈ ਯਾਰ, ਥਾਣੇ ਵਾਲਾ ਨੰਬਰ ਆ, ਨਹੀਂ ਲੋੜ ਹੁੰਦੀ।
ਕਾਗਜ਼ ਦਿਖਾਓ, ਮੋਟਰਸਾਈਕਲ ਦੀ ਆਰਸੀ ਦਿਖਾਓ। ਥਾਣੇ ਵਾਲਾ ਨੰਬਰ ਵੀ ਕਿਸੇ ਦੇ ਨਾਂ ਦਾ ਹੋਊਗਾ, ਆਰਸੀ ਦਿਖਾਓ ਮੋਟਰਸਾਈਕਲ ਦੀ।
ਉਹ ਪਤਾ ਨਹੀਂ ਯਾਰ ਕਿਹਦੇ ਨਾਮ ਦਾ, ਬਥੇਰੇ ਖੜੇ ਹੁੰਦੇ ਉੱਥੇ।
ਤੁਸੀਂ ਆਪਦੀ ਨੰਬਰ ਨੇਮ ਪਲੇਟ ਕਿੱਥੇ ਆ ਤੁਹਾਡੀ?
ਤੁਸੀਂ ਸਰ ਆਪਦਾ ਮੋਟਰਸਾਈਕਲ ਨਹੀਂ ਲੈ ਕੇ
ਦੋਵਾਂ
ਉਹ ਯਾਰ
ਜਾਂਦੇ ਤੁਸੀਂ ਤਾਂ ਫਿਰ
ਦੀ ਨੇਮ ਪਲੇਟ ਹੈ ਨਹੀਂ।
ਅਸੀਂ ਜਲਦੀ ਜਾਣਾ ਸੀਗਾ, ਅਸੀਂ ਜਲਦੀ ਜਾਣਾ ਸੀ, ਸਾਨੂੰ ਦਫ਼ਤਰ ਜਲਦੀ ਬੁਲਾਇਆ ਸੀ।
ਚੋਰੀ ਵਾਲਾ ਮੋਟਰਸਾਈਕਲ ਲਈ ਫਿਰਦੇ ਆ। ਫਿਰ ਜਲਦੀ ਜਾਣਾ ਤੇ ਫਿਰ ਇਹਦੇ 'ਚ ਨੰਬਰ ਪਲੇਟ ਦਾ ਕੀ ਰੌਲਾ ਜੀ?
ਉਹ ਚੱਲ ਆ ਯਾਰ, ਤੋਰ ਯਾਰ, ਤੋਰ ਮੋਟਰਸਾਈਕਲ।
ਆ ਜੀ, ਹੋ ਜਾਓ ਜੀ।
ਚਾਬੀ ਨਹੀਂ ਸਰ ਮੈਂ ਤੁਹਾਨੂੰ ਉਹਨਾਂ ਚਿਰ ਦੇਊਂਗਾ।
ਉਹ video ਬੰਦ ਕਰ, video ਬੰਦ ਕਰ ਕਾਕਾ।
ਨਹੀਂ ਜੀ ਨਹੀਂ।
video ਨਹੀਂ ਸਰ ਬੰਦ ਹੋਊਗੀ। ਪਹਿਲਾਂ ਤੁਸੀਂ ਐਂ ਦੱਸੋ ਵੀ ਨੰਬਰ ਪਲੇਟ ਕਿੱਥੇ ਆ ਮੋਟਰਸਾਈਕਲ ਦੀ।
ਐ ਕਿਵੇਂ ਨਹੀਂ ਹੁੰਦੀ ਯਾਰ? ਚੱਲ ਕਾਕਾ ਯਾਰ, ਲਾ ਦੇ ਮੋਟਰਸਾਈਕਲ, ਮੋਟਰਸਾਈਕਲ ਲਾ ਦੇ, ਆ ਜਾ।
ਨਹੀਂ ਨਹੀਂ ਸਰ, ਚਾਬੀ ਨਹੀਂ ਦੇਊਂਗਾ ਮੈਂ। ਪਹਿਲਾਂ ਮੇਰੀ ਤੁਸੀਂ ਗੱਲ, ਮੇਰੀ ਗੱਲ ਦਾ ਜਵਾਬ ਦੇ ਕੇ ਜਾਓ।
ਉਹ ਤੂੰ ਰੱਖ ਲੈ ਕੋਈ ਨਾ। ਉਹ ਯਾਰ ਪਿੱਛੇ ਪਿੱਛੇ ਹਟ ਕੇ ਗੱਲ ਕਰ।
ਪਿੱਛੇ ਹਟ ਕੇ ਗੱਲ ਕਰ, ਪਿੱਛੇ ਹਟ ਕੇ ਗੱਲ ਕਰ।
ਮੇਰੀ ਗੱਲ ਦਾ ਤੁਸੀਂ ਜਵਾ- ਮੇ- ਮੇਰੀ
ਤੂੰ ਕਾਨੂੰਨ ਨਾਲ ਕਿਵੇਂ ਗੱਲ ਕਰ ਸਕਦਾ ਤੂੰ?
ਤੂੰ ਮੁਲਾਜ਼ਮ ਨੂੰ ਹੱਥ ਕਿਵੇਂ ਲਾ ਸਕਦਾ?
ਅਸੀਂ ਸਰ ਤੁਹਾਡੇ ਨਾਲ ਕੋਈ ਅਸੀਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰ ਰਹੇ, ਅਸੀਂ ਤੁਹਾਡੇ ਤੋਂ ਸਿਰਫ ਸਵਾਲ ਪੁੱਛ ਰਹੇ ਹਾਂ।
ਪਿੱਛੇ ਪਿੱਛੇ ਹਟ ਜਾ। ਤੁਸੀਂ ਹੋਰ ਕੀ ਕਹਿ ਰਹੇ ਹੋ?
ਅਸੀਂ ਤੁਹਾਡੇ ਤੋਂ ਸਵਾਲ ਪੁੱਛ ਰਹੇ ਹਾਂ।
ਮੈਂ ਤੈਨੂੰ ਕਹੀ ਜਾਂਦਾ ਉਹ ਥਾਣੇ ਚੋਂ ਲਿਆਂਦਾ Motercycle ਅਸੀਂ।
ਤੁਸੀਂ ਕਾਨੂੰਨਾਂ ਦੀ ਉਲੰਘਣਾ ਕਰ ਰਹੇ ਆ, ਤੁਹਾਡੇ ਕਰਕੇ ਸਾਰੀ police ਬਦਨਾਮ ਹੁੰਦੀ ਆ।
ਓਏ ਕਿਹ ਕਾਹਦੀ ਰੰਗ, ਸਾਨੂੰ ਜਲਦੀ ਆਉਣਾ ਪੈ ਗਿਆ, ਫੇਰ ਕਿੱਡੀ ਗੱਲ ਆ। ਚੱਲ ਯਾਰ ਕਾਕਾ,
ਨਹੀਂ ਸਰ, ਇਹ ਗੱਲ ਨਹੀਂ ਹੁੰਦੀ।
ਵੀਡੀਓ ਬੰਦ ਕਰ ਦੇ ਕਾਕਾ,
ਨਹੀਂ, video ਨਹੀਂ ਬੰਦ।
ਉਹ video ਬੰਦ ਕਰ ਕਾਕਾ, video ਬੰਦ ਕਰ, video ਬੰਦ ਕਰ।
video ਨਹੀਂ ਸਰ ਬੰਦ ਹੋਊਗੀ। ਪਹਿਲਾਂ ਤੁਸੀਂ
ਵੀਡੀਓ ਬੰਦ ਕਰ ਦੇ, ਪਿੱਛੇ ਹਟ ਜਾ ਕਾਕਾ ਤੂੰ।
ਪਿੱਛੇ ਹਟ, ਪਿੱਛੇ ਹਟ ਕੇ ਗੱਲ ਕਰ। ਚੱਲ ਪਿੱਛੇ ਹਟ ਕੇ ਚੱਲ।
ਅਸੀਂ ਸਰ ਦੇਖੋ, ਅਸੀਂ ਤੁਸੀਂ ਸਾਨੂੰ ਧੱਕੇ ਨਾ ਮਾਰੋ। ਪਹਿਲੀ ਗੱਲ ਆ, video ਬਣਾ ਇਹਨਾਂ ਦੀ।
ਉਹ ਯਾਰ ਪਿੱਛੇ ਹਟ ਕੇ ਗੱਲ, ਪਿੱਛੇ ਹਟ ਕੇ ਗੱਲ ਕਰ। ਉਹ ਕਾਕਾ ਵੀਡੀਓ ਬੰਦ ਕਰ ਦੇ,
ਲੋਕੋ ਦੇਖੋ, Punjab police ਆ ਜਿਹੜੀ ਧੱਕੇ ਮਾਰ ਰਹੀ ਆ, ਲਾਈਵ ਚੱਲ ਰਹੀ ਆ video.
ਲਾਈਵ ਬੰਦ ਕਰ ਕਾਕਾ, ਬੰਦ ਕਰ।
ਤੁਹਾਨੂੰ ਸਾਰੀ Punjab ਦੀ ਸ-
ਚੱਲ ਚੱਲ ਯਾਰ,
ਆਇਓ ਆਇਓ,
ਜਨਤਾ ਦੇਖ ਰਹੀ ਹੈ। ਸਰ ਪਹਿਲਾਂ ਗੱਲ ਸੁਣੋ ਮੇਰੀ, ਸਾਨੂੰ ਜਵਾਬ ਦੇ ਕੇ ਜਾਓ ਇਹ ਗੱਲ ਦਾ।
ਪਿੱਛੇ ਹੋਇਓ ਪਿੱਛੇ।
ਸਰ ਧੱਕੇ ਨਾ ਮਾਰੋ ਜੀ।
ਕਾਹਦਾ ਜਵਾਬ ਚਾਹੀਦਾ?
ਕਾਹਦਾ ਜਵਾਬ ਚਾਹੀਦਾ ਸਾਨੂੰ?
ਕਾਹਦਾ ਜਵਾਬ ਚਾਹੀਦਾ? ਪਲੇਟ ਜਾ ਕੇ
ਕਾਹਦਾ ਜਵਾਬ ਚਾਹੀਦਾ ਦੱਸ,
ਕਾਹਦਾ ਜਵਾਬ ਚਾਹੀਦਾ?
ਸਾਨੂੰ ਦੱਸੋ ਤੁਹਾਡੇ Motercycle ਦੀ ਨੰਬਰ ਪਲੇਟ ਕਿੱਥੇ ਆ?
ਕਾਹਦਾ ਜਵਾਬ ਚਾਹੀਦਾ ਤੈਨੂੰ? ਓ ਯਾਰ ਅਸੀਂ ਥਾਣੇ ਚੋਂ ਲਿਆਂਦਾ, ਤੈਨੂੰ ਕਿੰਨੇ ਵਾਰੀ ਕਹੀ ਨਾ ਯਾਰ ਅਸੀਂ ਜਲਦੀ ਜਾਣਾ, ਹੈਲਮਟ ਨਾਲ ਕਿੱਡੀ ਗੱਲ, ਥਾਣੇ ਜਾ ਕੇ ਪੱਗ ਬੰਨਣੀ ਅਸੀਂ।
ਤੁਸੀਂ ਹੈਲਮਟ ਕਿਉਂ ਨਹੀਂ ਪਾਏ? ਹੈਲਮਟ ਕਿਉਂ ਨਹੀਂ ਪਾਏ ਤੁਸੀਂ ਇਹ ਦੱਸੋ ਸਰ। ਜਦੋਂ ਅਸੀਂ ਸਾਰੇ ਹੈਲਮਟ ਪਾ ਕੇ ਜਾਂਦੇ ਆ, ਤੁਸੀਂ ਸਾਡੇ ਚਲਾਨ ਕੱਟਦੇ ਆ, ਤੁਸੀਂ ਆਪ ਕਿਉਂ ਨਹੀਂ ਪਾ ਰਹੇ?
ਓ ਯਾਰ ਤੂੰ ਚਾਹ ਯਾਰ, ਵਿਹਲੇ ਹੈਗੇ ਆ ਤੁਸੀਂ, ਸਾਨੂੰ ਕੰਮ ਹੁੰਦੇ ਆ ਯਾਰ।
ਨਹੀਂ ਬੰਦ ਨਹੀਂ ਕਰਦੇ। ਨਾ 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 ਓਏ,
ਸਰ video ਨਹੀਂ ਬੰਦ ਹੋਊਗੀ, video ਨਹੀਂ ਬੰਦ ਹੋਊਗੀ। ਪਹਿਲਾਂ ਤੁਸੀਂ ਸਰ video
ਕਿਉਂ ਨਹੀਂ ਹੁੰਦੀ? ਪਿੱਛੇ
ਕਿਉਂ ਨਹੀਂ ਹੁੰਦੀ?
ਬਣਾਉਣਾ ਸਾਡਾ ਅਧਿਕਾਰ ਆ, ਅਸੀਂ ਪਿੱਛੇ ਹਟ ਕੇ ਹੀ ਗੱਲ ਤੁਹਾਡੇ ਨਾਲ ਨਰਮਾਈ ਨਾਲ ਗੱਲ ਕਰ ਰਹੇ ਆ, ਤੁਸੀਂ ਸਾਨੂੰ ਧੱਕੇ ਨਾ ਮਾਰੋ।
ਹਟ, ਪਿੱਛੇ ਹਟ ਕੇ ਗੱਲ ਕਰ ਕਾਕਾ, ਪਿੱਛੇ ਹਟ ਕੇ, ਪਿੱਛੇ ਹਟ ਕੇ ਗੱਲ ਕਰ। ਹਾਂ ਕਿਉਂ?
ਪਹਿਲਾਂ ਤੁਸੀਂ ਐਂ ਦੱਸੋ, ਤੁਹਾਡੇ Motercycle ਦੀ ਨੰਬਰ ਪਲੇਟ ਹੈ ਨਹੀਂ? ਕਾਨੂੰਨ ਸਾਰਿਆਂ ਲਈ ਬਰਾਬਰ ਹੈ ਨਹੀਂ?
ਓ ਯਾਰ ਥਾਣਿਆਂ 'ਚ ਹੁੰਦੇ ਆ Motercycle ਖੜੇ ਹੁੰਦੇ ਆ, ਉੱਥੋਂ ਲਿਆਂਦਾ ਜਾ ਕੇ ਯਾਰ।
ਕਾਨੂੰਨ ਸਾਰਿਆਂ ਲਈ ਬਰਾਬਰ ਹੈ ਨਹੀਂ?
ਉਹ ਕੋਈ ਗੱਲ ਨਹੀਂ
ਕਾਕਾ ਯਾਰ ਤੂੰ ਚੁੱਪ ਕਰ
ਤੁਸੀਂ ਸਾਨੂੰ ਇਹ ਗੱਲ ਦਾ
ਹੋਣਗੇ,
ਜਾ
ਜਵਾਬ ਦਿਓ।
ਤੈਨੂੰ ਪਤਾ ਨਹੀਂ ਮੁਲਾਜ਼ਮਾਂ ਨਾਲ ਗੱਲ
ਯਾਰ, ਚੁੱਪ ਕਰ ਜਾ ਤੂੰ।
ਸਰ ਮੁਲਾਜ਼ਮਾਂ ਨਾਲ ਅਸੀਂ ਬਹੁਤ ਨਰਮਾਈ ਨਾਲ ਗੱਲ ਕਰ ਰਹੇ ਹਾਂ, ਪਰ ਤੁਸੀਂ ਸਾਨੂੰ ਧੱਕੇ ਮਾਰ ਰਹੇ ਆ।
ਕਿਵੇਂ ਕਰੀਦੀ ਆ। ਹਾਂ ਫਿਰ ਪਿੱਛੇ ਹਟ।
ਵੀਡੀਓ ਬੰਦ ਕਰ ਦੇ ਕਾਕਾ,
ਅਸੀਂ ਇਸੇ ਕਰਕੇ video ਬਣਾ
ਉਹ ਕਾਕਾ ਬੰਦ ਕਰ ਵੀਡੀਓ।
ਲਾਈਵ ਆ ਜੀ, ਲਾਈਵ
ਰਹੇ ਹਾਂ,
ਕਰ ਦੇ ਵੀਡੀਓ ਬੰਦ ਕਰ ਦੇ
ਵਿੱਚ ਆ ਰਹੇ ਹੋ, ਲਾਈਵ। ਨਾ ਨਾ ਨਾ।
ਉਹ ਚੱਲ ਇਹਦਾ ਵਿਹਲੇ ਆ ਯਾਰ, ਆਇਆ ਚੱਲ।
ਅਸੀਂ ਇਸੇ ਕਰਕੇ video ਬਣਾ। ਸਾਨੂੰ ਇਹ ਦੱਸੋ ਵੀ ਤੁਸੀਂ ਇਸ ਤਰ੍ਹਾਂ ਨਹੀਂ ਧੱਕੇ ਨਹੀਂ ਮਾਰ ਸਕਦੇ ਸਾਨੂੰ।
ਕਾਕਾ ਤੂੰ ਤੈਨੂੰ ਕਹੀ ਨਾ ਪਿੱਛੇ ਹਟ ਕੇ ਗੱਲ ਕਰ।
ਸਾਨੂੰ ਤੁਸੀਂ ਅਸੀਂ ਪਿੱਛੇ ਹਟ ਕੇ ਹੀ ਨਰਮਾਈ ਨਾਲ ਗੱਲ ਕਰ ਰਹੇ ਹਾਂ।
ਉਹ video ਬੰਦ ਕਰ ਕਾਕਾ, video ਬੰਦ ਕਰ।
ਜਿਹੜੀ ਲਾਈਵ ਹੋ ਜਾਂਦੇ ਆ ਗੇੜੇ ਨਾਲ ਬੰਦ ਕਰ।
ਸਰ ਤੁਸੀਂ Punjab ਦੇ ਯੂਥ ਨੂੰ ਇਸੇ ਕਰਕੇ ਬਦਨਾਮ।
ਆ ਜਾਂਦੇ ਆ ਤੁਰ ਕੇ ਮੂੰਹ ਚੱਕ ਕੇ ਇੱਧਰ ਨੂੰ।
ਨਹੀਂ, ਨਾ ਨਾ ਨਾ,
ਸਰ ਮੇਰੀ ਗੱਲ ਸੁਣੋ,
ਉਹ
ਤੁਸੀਂ ਜਵਾਬ
ਮੇਰੀ ਗੱਲ ਸੁਣ ਲਓ।
video ਬੰਦ।
ਦਿਓ, Motercycle ਕਿੱਥੋਂ ਹੈ?
ਉਹ ਯਾਰ Motercycle ਬਥੇਰੇ ਖੜੇ ਹੁੰਦੇ ਆ ਥਾਣਿਆਂ 'ਚ,
ਮੋਟਰਸਾਈਕਲ ਸਰਕਾਰੀ ਹੈ, ਥਾਣੇ 'ਚ ਖੜੇ
ਤੁਹਾਡੀ ਨੇਮ ਪਲੇਟ ਕਿੱਥੇ ਆ?
ਨੇਮ ਪਲੇਟ ਸਾਨੂੰ ਜਲਦੀ
ਕਾਰਡ ਕਿੱਥੇ ਆ ਤੁਹਾਡੇ?
police ਭੱਜ ਰਹੀ ਆ, ਗੱਲਾਂ ਦੇ ਜਵਾਬ ਦੇਣ ਤੋਂ ਭੱਜ ਰਹੀ ਆ।
ਬਸ। ਉਹ ਪਿੱਛੇ ਹਟ ਕਾਕਾ ਯਾਰ।
ਵੀਡੀਓ ਬੰਦ ਕਰ ਦੇ, ਵੀਡੀਓ ਬੰਦ ਕਰ ਦੇ ਤੂੰ।
ਨਾ ਜੀ ਨਾ,
Punjab ਦੇ ਯੂਥ ਨੂੰ ਤੁਸੀਂ ਨਸ਼ੇੜੀ ਕਹਿ ਕੇ ਬਦਨਾਮ ਕੀਤਾ ਹੋਇਆ, ਤੁਸੀਂ ਜਵਾਬ ਦੇ ਕੇ ਜਾਓ ਸਾਨੂੰ।
ਆਇਆ ਆਇਆ ਯਾਰ, ਆਇਆ। ਵਿਹਲੇ ਇਹਦਾ ਤੁਰੇ ਫਿਰਦੇ ਆ ਸੜਕਾਂ ਤੇ, ਕੰਮ ਨਹੀਂ ਧੰਦਾ ਨਹੀਂ ਕੋਈ, ਆ ਜਾਂਦੇ ਆ।
police ਦੇ ਮੁਲਾਜ਼ਮ ਭੱਜ ਰਹੇ ਆ, ਧੱਕੇ ਮਾਰ ਰਹੇ ਆ
ਉਹ ਕਾਕਾ, ਉਹ ਪਰਾਂ ਹਟ ਕਾਕਾ, ਵੀਡੀਓ ਬੰਦ
ਧੱਕਾ
ਸਾਨੂੰ, ਦੇਖੋ
ਕਰ ਕਾਕਾ,
ਢੰਗ ਨਾਲ ਮਾਰ, ਧੱਕਾ
ਧੱਕੇ
ਵੀਡੀਓ ਬੰਦ ਕਰ।
ਢੰਗ ਨਾਲ।
ਮਾਰ ਰਹੇ ਆ police ਦੇ ਮੁਲਾਜ਼ਮ ਸਾਨੂੰ, ਧੱਕੇ ਮਾਰ ਰਹੇ ਆ।
ਉਹ ਪਰਾਂ ਹਟ ਕਾਕਾ, ਪਿੱਛੇ ਹਟ ਕੇ, ਪਿੱਛੇ ਹਟ ਕੇ ਗੱਲ ਕਰ, ਵੀਡੀਓ ਬੰਦ ਕਰ ਕਾਕਾ।
ਸਰ ਤੁਸੀਂ ਧੱਕੇ ਨਹੀਂ ਮਾਰ ਸਕਦੇ ਸਾਨੂੰ।
ਐ ਨਹੀਂ ਕਰ ਸਕਦਾ ਜੀ ਤੂੰ ਜਵਾਬ।
ਉਹ ਚੱਲ ਯਾਰ।
ਆਇਓ ਆਪਾਂ ਚੱਲਦੇ ਆ।
police ਦੇ ਮੁਲਾਜ਼ਮ ਦੇਖੋ Motercycle ਛੱਡ ਕੇ ਭੱਜ ਰਹੇ ਆ। police ਦੇ ਮੁਲਾਜ਼ਮ ਜਿਹੜੇ Motercycle ਆਦਾ ਛੱਡ ਕੇ ਭੱਜ ਰਹੇ ਆ, ਕਿਉਂਕਿ ਇਹ ਗਲਤ ਆ। ਇਹਨਾਂ ਕੋਲੇ ਕੋਈ ਨੰਬਰ ਪਲੇਟ ਨਹੀਂ, ਕੋਈ ਇਹਨਾਂ ਕੋਲੇ ਆਪਦੀ ਨੇਮ ਪਲੇਟ ਨਹੀਂ ਲੱਗੀ ਹੋਈ। ਇਹੋ ਜਿਹੇ ਮੁਲਾਜ਼ਮ ਸਾਰੀ police ਨੂੰ ਬਦਨਾਮ ਕਰਦੇ। ਇਹਨਾਂ ਚਾਰ ਮੁਲਾਜ਼ਮਾਂ ਕਰਕੇ ਸਾਰੀ police ਬਦਨਾਮ ਹੁੰਦੀ ਆ। ਉਹ ਖੜਾ ਇਹਨਾਂ ਦਾ Motercycle, ਕੋਈ ਇਹਨਾਂ ਕੋਲੇ ਨੰਬਰ ਪਲੇਟ ਨਹੀਂ, ਉਹ ਜਾਂਦੇ।